ਵਾਹਿਗੁਰੂ ਸਾਹਿਬ ਜੀਓ। ਸ਼੍ਰੀ ਰਾਗ ਮਹੱਲਾ ਪੰਜਵਾਂ। ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ। ਮੇਰੇ ਮਨ ਹਰ ਬਿਨ ਅਵਰ ਨਾ ਕੋਏ, ਪ੍ਰਭ ਸ਼ਰਣਾਈ ਸਦਾ ਰਹੋ, ਦੂਖ ਨਾ ਵਿਆਪੈ ਕੋਏ। ਰਹਾਉ। ਰਤਨ ਪਦਾਰਥ ਮਾਣਕਾ, ਸੋਇਨਾ ਰੂਪਾ ਖਾਕ। ਮਾਤ ਪਿਤਾ ਸੁਤ ਬੰਧਪਾ, ਕੂੜੇ ਸਭੇ ਸਾਕ। ਜਿਨ ਕੀਤਾ ਤਿਸੈ ਨਾ ਜਾਣਈ, ਮਨਮੁਖ ਪਛ ਨਾਪਾਕ। ਅੰਤਰ ਬਾਹਰ ਰਵ ਰਹਿਆ, ਤਿਸਨੋ ਜਾਣੈ ਦੂਰ। ਤ੍ਰਿਸ਼ਨਾ ਲਾਗੀ ਰਚ ਰਹਿਆ, ਅੰਤਰ ਹਉਮੈ ਕੂਰ। ਭਗਤੀ ਨਾਮ ਵਿਹੂਣਿਆ, ਆਵੈ ਵੰਝੈ ਪੂਰ। ਰਾਖ ਲੇਹਿ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਬਿਨ ਪ੍ਰਭ ਕੋਇ ਨਾ ਰਖਨਹਾਰ, ਮਹਾ ਬਿਕਟ ਜਮ ਭਇਆ। ਨਾਨਕ ਨਾਮ ਨ ਬੀਸਰੋ, ਕਰ ਆਪਣੀ ਹਰ ਮਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸ਼ਬਦਾਂ ਦੀ ਵਿਚਾਰ ਲੜੀਵਾਰ ਸ਼ਰਵਣ ਕਰਦੇ ਆ ਰਹੇ ਹਾਂ। ਪਾਵਨ ਸ਼ਬਦ ਜਿਸ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਰਾਗ ਸ਼੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 47 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ।
ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਇੱਕ ਵਾਰ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੇ ਰਹਾਉ ਦੇ ਬੰਦ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮੇਰੇ ਮਨ ਹਰ ਬਿਨ ਅਵਰ ਨਾ ਕੋਏ, ਪ੍ਰਭ ਸ਼ਰਣਾਈ ਸਦਾ ਰਹੋ, ਦੂਖ ਨਾ ਵਿਆਪੈ ਕੋਏ। ਰਹਾਉ। ਐ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਵਰਗਾ ਹੋਰ ਕੋਈ ਨਹੀਂ ਹੈ ਤੇ ਤੈਨੂੰ ਰੱਖਣ ਵਾਲਾ ਵੀ ਉਸ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਦੂਜਾ ਕੋਈ ਐਸਾ ਨਹੀਂ ਜਿਸ ਕੋਲ ਜਾ ਕੇ ਰੋ ਸਕੀਏ, ਜਿਹੜਾ ਸਾਡਾ ਦੁੱਖ ਕੱਟ ਸਕੇ। ਇਸ ਲਈ ਉਹ ਪਰਮਪਿਤਾ ਪਰਮਾਤਮਾ, ਉਹਦੀ ਸ਼ਰਨ ਦੇ ਵਿੱਚ ਰਹਿ ਤੇ ਦੁੱਖਾਂ ਤੋਂ ਖਲਾਸੀ ਹੋ ਜਾਏਗੀ। ਦੁੱਖ ਕੋਈ ਵੀ ਨਹੀਂ ਚਾਹੁੰਦਾ, ਕੋਈ ਵੀ ਬੰਦਾ ਦੁੱਖ ਨਹੀਂ ਚਾਹੁੰਦਾ। ਹਰੇਕ ਇਹੀ ਅਰਦਾਸ ਕਰਦਾ ਹੈ, ਸਤਿਗੁਰੂ ਸੁੱਖ ਦੇਈਂ, ਸੁੱਖ ਦੇਈਂ। ਕਦੇ ਕਿਸੇ ਨੇ ਨਹੀਂ ਆਖਿਆ ਕਿ ਮੈਨੂੰ ਦੁੱਖ ਦੇਈਂ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਭਾਈ, ਪਰਮਾਤਮਾ ਤੋਂ ਬਿਨਾਂ ਕਿਸੇ ਨੇ ਸੁੱਖ ਨਹੀਂ ਦੇਣੇ। ਹੁਣ ਮਨ ਦੀ ਗੱਲ ਹੈ, ਅਸੀਂ ਜਦੋਂ ਦੁਖੀ ਹੁੰਦੇ ਹਾਂ ਤੇ ਇਹ ਲਫ਼ਜ਼ ਕਹਿ ਦਿੰਦੇ ਹਾਂ ਕਿ ਮੇਰਾ ਮਨ ਬਹੁਤ ਦੁਖੀ ਹੈ। ਖੁਸ਼ ਹੁੰਦੇ ਹਾਂ ਤੇ ਕਹਿੰਦੇ ਹਾਂ, ਅੱਜ ਮਨ ਬੜਾ ਪ੍ਰਸੰਨ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਮਨ ਹੀ ਦੁਖੀ ਹੈ, ਮਨ ਹੀ ਸੁਖੀ ਹੈ। ਇਸ ਲਈ ਮਨ ਦੇ ਨਾਲ ਹੀ ਗੱਲ ਕਰੀਏ ਤੇ ਮਨ ਨੂੰ ਇਹ ਮੰਤਰ ਦੱਸਿਆ ਹੈ ਕਿ ਜੇ ਤੂੰ ਚਾਹੁੰਦਾ ਕਿ ਦੁੱਖ ਨਾ ਕੋਈ ਆਵੇ ਤਾਂ ਸਦਾ ਉਸ ਪਰਮਾਤਮਾ ਦੀ ਸ਼ਰਣਾਈ ਰਹਿ, ਸਦਾ ਉਹਨੂੰ ਅੰਗ ਸੰਗ ਜਾਣ, ਉਸ ਦੇ ਦੱਸੇ ਹੋਏ ਹੁਕਮ ਦੀ ਪਾਲਣਾ ਕਰ, ਜਿੱਧਰ ਨੂੰ ਉਹ ਤੋਰਦਾ ਹੈ ਉੱਧਰ ਨੂੰ ਤੁਰ, ਕਦੇ ਦੁਖੀ ਨਹੀਂ ਹੋਵੇਂਗਾ। ਇੱਥੋਂ ਗੱਲ ਸ਼ੁਰੂ ਕਰਦੇ ਨੇ ਗੁਰੂ ਪਾਤਸ਼ਾਹ। ਮਨ ਤਨ ਧਨ ਜਿਨ ਪ੍ਰਭ ਦੀਆ, ਰਖਿਆ ਸਹਿਜ ਸਵਾਰ। ਇਹ ਜਿਸ ਮਨ ਦੇ ਨਾਲ ਗੱਲ ਕਰਨੀ ਹੈ, ਜਿਸ ਮਨ ਦੇ ਨਾਲ ਗੱਲ ਕਰਦੇ ਆ, ਸਤਿਗੁਰੂ ਕਹਿੰਦੇ ਇਹ ਵੀ ਵਾਹਿਗੁਰੂ ਦਾ ਹੀ ਦਿੱਤਾ ਹੋਇਆ ਹੈ।
ਇਹ ਸਰੀਰ ਵੀ ਉਸੇ ਦਾ ਦਿੱਤਾ ਹੋਇਆ ਹੈ। ਜਿਹੜੇ ਧਨ ਪਦਾਰਥ ਤੂੰ ਜੀਵਨ ਦੇ ਵਿੱਚ ਵਰਤਦਾ ਹੈ, ਧਨ ਦੌਲਤ ਵਰਤਦਾ ਹੈ, ਪਦਾਰਥ ਵਰਤਦਾ ਹੈ, ਇਹ ਵੀ ਉਸੇ ਦਾ ਦਿੱਤਾ ਹੋਇਆ ਹੈ। ਸਾਰਾ ਕੁਝ ਉਸ ਦਾ ਦਿੱਤਾ ਹੈ ਤੇ ਨਾਲ ਉਸ ਪਰਮਾਤਮਾ ਨੇ ਤੇਰੇ ਤੇ ਕਿਰਪਾ ਕਰਕੇ ਤੈਨੂੰ ਸਹਿਜ ਵੀ ਦਿੱਤਾ ਹੈ, ਤੇਰਾ ਜੀਵਨ ਵੀ ਸਵਾਰਿਆ ਹੈ। ਤੈਨੂੰ ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਉਸ ਪਰਮਾਤਮਾ ਨੇ ਤੈਨੂੰ ਸੰਪੂਰਨ ਕਰਕੇ ਭੇਜਿਆ ਹੈ ਇਸ ਜਗਤ ਦੇ ਉੱਤੇ, ਕਿਉਂਕਿ ਉਹ ਸਰਬ ਕਲਾ ਸਮਰੱਥ ਹੈ। ਹੁਣ ਮਨੁੱਖ ਨੇ ਕਿੰਨੀਆਂ ਕਲਾਂ ਜਗਾਉਣੀਆਂ ਨੇ, ਇਹ ਆਪ ਦੇਖਣਾ ਹੈ। ਗੁਰੂ ਸਾਹਿਬਾਂ ਦੇ ਉਪਦੇਸ਼ਾਂ ਦੇ ਨਾਲ ਮਨੁੱਖ ਦੀਆਂ ਕਲਾਂ ਜਾਗਦੀਆਂ ਨੇ, ਗੁਣ ਜਾਗਦੇ ਨੇ, ਗੁਣ ਜਾਗਰਿਤ ਹੁੰਦੇ ਨੇ। ਉਸ ਪਰਮਾਤਮਾ ਨੇ ਤੇਰੇ ਅੰਦਰ ਜੋਤ ਧਰੀ ਹੈ, ਉਸਨੇ ਤੇਰੇ ਅੰਦਰ ਜੋਤ ਰੱਖੀ ਹੈ। ਉਹ ਪਰਮਾਤਮਾ ਅਪਰੰਪਾਰ ਹੈ। ਤੇਰੇ ਅੰਦਰ ਜਿਹੜੀ ਜੋਤ ਵਰਤ ਰਹੀ ਹੈ, ਉਹਦਾ ਵੀ ਕੋਈ ਪਾਰਲਾ ਬੰਨਾ ਨਹੀਂ, ਉਹ ਵੀ ਬੇਅੰਤ ਹੈ। ਉਹ ਜੋਤ ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਨੂੰ ਜਗਾ। ਕਰ ਚਾਨਣ ਸਾਹਿਬ ਤਉ ਮਿਲੈ। ਆਪਣੇ ਅੰਦਰ ਉਸ ਜੋਤ ਨੂੰ ਜਗਾ। ਸਤਿਗੁਰੂ ਪਾਤਸ਼ਾਹ ਇਸ ਕਰਕੇ ਸਾਨੂੰ ਉਪਦੇਸ਼ ਦਿੰਦੇ ਨੇ, ਸਮਝਾਉਂਦੇ ਨੇ ਕਿ ਪਰਮਾਤਮਾ ਦੇ ਸਿਮਰਨ ਬੰਦਗੀ ਦੇ ਨਾਲ ਜੁੜਿਆ ਰਹਿਣ ਦੇ ਨਾਲ ਤੇਰਾ ਫਾਇਦਾ ਹੈ। ਦੁਖੀ ਹੋਵੇਂਗਾ ਜੇਕਰ, ਟੁੱਟ ਜਾਏਗਾ। ਇਸ ਲਈ ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ। ਪਰਮਾਤਮਾ ਨੂੰ ਕਦੇ ਭੁਲਾਈ ਨਾ, ਉਹਨੂੰ ਕਦੇ ਨਾ ਭੁਲਾਈ। ਇਸੇ ਲਈ ਗੁਰੂ ਸਾਹਿਬਾਂ ਨੇ ਐਸੇ ਬਚਨ ਕੀਤੇ ਨੇ ਕਿ ਜਿੱਥੇ ਆਪਣੇ ਅੰਦਰ ਉਸ ਪਰਮਾਤਮਾ ਨੂੰ ਯਾਦ ਰੱਖਣਾ ਹੈ ਤੇ ਪਰਮਾਤਮਾ ਨੂੰ ਵੀ ਕਹਿਣਾ ਕਿ ਵਾਹਿਗੁਰੂ ਤੁਸੀਂ ਵੀ ਕਿਰਪਾ ਕਰਿਓ, ਮੈਨੂੰ ਵਿਸਰਿਓ ਨਾ, ਵਿਸਰਿਓ ਨਾ। ਇਸ ਕਰਕੇ ਗੁਰੂ ਸਾਹਿਬਾਂ ਨੇ ਬਚਨ ਕੀਤੇ ਨੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਇਹ ਚਾਉ ਬਣਿਆ ਰਵੇ।
ਸਤਿਗੁਰੂ ਪਾਤਸ਼ਾਹ ਇਹ ਉਪਦੇਸ਼ ਦਿੰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਨੂੰ ਇਹ ਗੱਲ ਸਮਝਾਈ ਕਿ ਭਾਈ ਗੁਰਮੁਖ ਪਿਆਰਿਓ, ਇਹ ਮਤਾ ਸੋਚਿਓ ਕਿ ਤੁਸੀਂ ਕਹੋ ਕਿ ਅਸੀਂ ਪਰਮਾਤਮਾ ਨੂੰ ਯਾਦ ਕਰੀਏ, ਪਰਮਾਤਮਾ ਸਾਨੂੰ ਭੁੱਲ ਜਾਏ, ਪਰਮਾਤਮਾ ਨਾ ਸਾਡੀ ਸੁਣਦਾ ਹੋਵੇ। ਕਹਿੰਦੇ ਐਸੀ ਗੱਲ ਨਹੀਂ, ਤੁਸੀਂ ਚੱਲ ਕੇ ਦੇਖੋ ਉਸ ਮਾਰਗ ਤੇ, ਤੇ ਜੇਕਰ ਤੁਸੀਂ ਇੱਕ ਪੈਰ ਧਰੋਗੇ ਨਾ ਉੱਧਰ ਨੂੰ, ਸਮਝ ਲੈਣਾ ਕਿ ਉਹਦੇ ਮੁਕਾਬਲੇ 'ਚ ਉਹਦੇ ਤੋਂ ਹਜ਼ਾਰਾਂ ਗੁਣ ਜ਼ਿਆਦਾ ਉਹ ਸਾਡੇ ਵੱਲ ਨੂੰ ਆਏਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ, ਭੁਲਾਵੀਂ ਨਾ ਬਸ ਯਾਦ ਰੱਖੀ। ਸਤਿਗੁਰੂ ਪਾਤਸ਼ਾਹ ਕਹਿੰਦੇ ਬੰਦਾ ਭੁਲਾਉਂਦਾ ਕਾਹਤੇ ਹੈ, ਪਰਮਾਤਮਾ ਨੂੰ ਭੁੱਲਦਾ ਕਿਉਂ? ਕਿਉਂਕਿ ਇਹ ਸੰਸਾਰ ਦੇ ਵਿੱਚ, ਸਮਾਜ ਵਿੱਚ ਆ ਕੇ ਜਨਮ ਲੈ ਕੇ ਇਹਨੂੰ ਮਾਇਆ ਦੀ ਪਾਹ ਲੱਗ ਜਾਂਦੀ ਹੈ। ਇਹਨੂੰ ਜਿਸ ਜਿਸ ਤਰ੍ਹਾਂ ਇਹ ਸਮਝਦਾ ਜਾਂਦਾ ਹੈ ਤੇ ਸੰਸਾਰ ਦੇ ਵਿੱਚ ਉਹਨਾਂ ਪਦਾਰਥਾਂ ਦੇ ਨਾਲ ਜੁੜਦਾ ਜਾਂਦਾ ਹੈ। ਜਿੱਦਾਂ ਵੱਡਾ ਹੁੰਦਾ ਜਾਂਦਾ ਹੈ, ਉਹ ਖੇਡ ਵੀ ਵੱਡੀ ਹੁੰਦੀ ਜਾਂਦੀ, ਉਹ ਭੁੱਖ ਵੀ ਵੱਧਦੀ ਜਾਂਦੀ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਜਿਹੜੇ ਹੀਰੇ ਰਤਨ ਜਵਾਹਰਾਤ ਸੋਨਾ ਚਾਂਦੀ ਉਹਦੇ ਪਿੱਛੇ ਭੱਜਦਾ ਹੈ, ਉਹਨੂੰ ਜੋੜਦਾ ਹੈ। ਲੇਕਿਨ ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਰਤਨ ਪਦਾਰਥ, ਇਹ ਮਾਣਕ, ਇਹ ਸੋਨਾ, ਇਹ ਚਾਂਦੀ, ਇਹ ਸਾਰਾ ਕੁਝ ਮਿੱਟੀ ਵਿੱਚੋਂ ਨਿਕਲੇ ਨੇ, ਜ਼ਮੀਨ ਵਿੱਚੋਂ ਪੈਦਾ ਹੋਏ ਨੇ। ਇਹ ਗੱਲ ਯਾਦ ਰੱਖਿਓ, ਜਿਹੜੀ ਚੀਜ਼ ਜ਼ਮੀਨ ਵਿੱਚੋਂ ਪੈਦਾ ਹੁੰਦੀ ਹੈ ਉਹ ਜ਼ਮੀਨ ਦੇ ਵਿੱਚ ਹੀ ਖਪ ਜਾਂਦੀ। ਇਹਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਗਰ ਕਿਸੇ ਨੂੰ ਕੋਈ ਮਾਣਕ ਮਿਲ ਜਾਏ ਤੇ ਉਹਦਾ ਵੀ ਕੋਈ ਸਮਾਂ ਹੁੰਦਾ, ਦਿਨ ਦੋਏ ਚਾਰ ਸੁਹਾਵਣਾ ਮਾਟੀ ਤਿਸ ਖਾਵੇ। ਉਹ ਮਿੱਟੀ 'ਚੋਂ ਹੋਇਆ ਤੇ ਫਿਰ ਮਿੱਟੀ ਹੀ ਉਹਨੂੰ ਖਤਮ ਕਰ ਦਿੰਦੀ, ਮਿੱਟੀ 'ਚ ਉਹ ਮੁੱਕ ਜਾਂਦਾ ਹੈ। ਇਸ ਲਈ ਰਤਨ ਪਦਾਰਥ ਮਾਣਕਾ ਸੋਨਾ ਰੂਪਾ ਖਾਕ, ਇਹ ਸਾਰਾ ਕੁਝ ਮਿੱਟੀ ਹੈ, ਮਿੱਟੀ 'ਚ ਮਿਲ ਜਾਣਾ, ਜਿਹਦੇ ਕਰਕੇ ਤੂੰ ਗਲਤਾਨ ਹੋਇਆ, ਪਰਮਾਤਮਾ ਨੂੰ ਭੁੱਲਿਆ ਹੈ। ਯਾਦ ਰੱਖ, ਮਾਤ ਪਿਤਾ ਸੁਤ ਬੰਧਪਾ ਕੂੜੇ ਸਭੇ ਸਾਕ। ਇਸ ਤੋਂ ਇਲਾਵਾ ਇਹ ਧਨ ਪਦਾਰਥ, ਇਹ ਮਾਇਆ, ਇਹ ਧਨ ਦੌਲਤ ਜੋ ਹੈ, ਤੇ ਮਨੁੱਖ ਸੋਚਦਾ ਕਿ ਮੈਂ ਆਪਣੇ ਪਰਿਵਾਰ ਲਈ, ਆਪਣੇ ਮਾਂ ਵਾਸਤੇ, ਬਾਪ ਵਾਸਤੇ, ਪੁੱਤਾਂ ਵਾਸਤੇ, ਰਿਸ਼ਤੇਦਾਰਾਂ ਵਾਸਤੇ ਮੈਂ ਇਹ ਸਾਰਾ ਕੁਝ ਇਕੱਤਰ ਕਰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇੱਥੇ ਭਾਈ ਜਿਨ੍ਹਾਂ ਲਈ ਤੂੰ ਇੰਨਾ ਕੁਝ ਕਰਦਾ ਨਾ, ਕਰਨਾ ਚਾਹੀਦਾ, ਕੋਈ ਗੱਲ ਨਹੀਂ, ਆਪਣੀ ਧਰਮ ਦੀ ਕਿਰਤ ਕਰਨੀ, ਉਹਦੇ 'ਚ ਜੋ ਤੁਹਾਡੇ ਫਰਜ਼ ਨੇ ਉਹ ਸਾਨੂੰ ਨਿਭਾਉਣੇ ਚਾਹੀਦੇ ਨੇ ਸਾਰੇ। ਪਰ ਇਸ ਤਰ੍ਹਾਂ ਨਹੀਂ ਨਿਭਾਉਣੇ ਕਿ ਅਸੀਂ ਧਰਮ ਦੀ ਲੀਕ ਤੋਂ ਪਿੱਛੇ ਹਟ ਜਾਈਏ, ਬੇਈਮਾਨੀ ਕਰੀਏ ਜਾਂ ਮਿਹਨਤ ਵੀ ਇੰਨੀ ਕਰੀਏ ਕਿ ਪਰਮਾਤਮਾ ਨੂੰ ਯਾਦ ਹੀ ਨਾ ਕਰੀਏ ਅਸੀਂ, ਬਸ ਸਾਡਾ ਧਿਆਨ ਉੱਥੇ ਹੀ ਹੋਵੇ ਕਿ ਹੋਰ ਪੈਸੇ ਬਣ ਜਾਣ, ਹੋਰ ਬਣ ਜਾਣ, ਹੋਰ ਬਣ ਜਾਣ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਪਰਮੇਸ਼ਰ ਨੂੰ ਭੁਲਾ ਕੇ ਨਾ ਕੁਛ ਵੀ ਕੀਤਾ ਜਾਵੇ। ਮਾਤ ਪਿਤਾ ਸੁਤ ਬੰਧਪਾ ਕੂੜੇ ਸਭੇ ਸਾਕ। ਇਹ ਜਿਹੜੇ ਸਾਕ ਨੇ, ਰਿਸ਼ਤੇ ਨੇ, ਨਾਸਵਾਨ ਨੇ, ਨਾਲ ਨਹੀਂ ਕੋਈ ਵੀ ਨਿਭਣਾ। ਸਤਿਗੁਰਾਂ ਨੇ ਬਾਣੀ ਵਿੱਚ ਬਹੁਤ ਥਾਵਾਂ ਤੇ ਇਸ ਤਰ੍ਹਾਂ ਦੀ ਗੱਲ ਕਰੀ, ਕਾਂ ਕੀ ਮਾਈ ਕਾਂ ਕੋ ਬਾਪ, ਨਾਮ ਧਾਰੀਕ ਝੂਠੇ ਸਭ ਸਾਕ, ਕਾਹੇ ਕੋ ਮੂਰਖ ਪਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਇਹ ਤੇ ਪਿਛਲੇ ਜਨਮਾਂ ਦੇ ਸੰਜੋਗ ਨੇ, ਉਹਦੇ ਹੁਕਮ 'ਚ ਤੂੰ ਆਇਆ ਹੈ। ਇੱਥੇ ਝੂਠੇ ਦਾ ਮਤਲਬ ਇਹ ਨਹੀਂ, ਕੂੜੇ ਦਾ ਮਤਲਬ ਇਹ ਨਹੀਂ ਕਿ ਮਾਂ ਝੂਠੀ ਹੈ, ਬਾਪ ਝੂਠਾ ਹੈ ਜਾਂ ਭੈਣ ਭਰਾ ਝੂਠੇ ਨੇ, ਇਹਦਾ ਮਤਲਬ ਇਹ ਨਹੀਂ ਹੈ। ਇਹਦਾ ਅਰਥ ਹੈ ਝੂਠੇ ਦਾ ਜਾਂ ਕੂੜੇ ਦਾ ਅਰਥ ਹੈ ਨਾਸਵੰਤ, ਜਿਹੜੇ ਨਾਸ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਸਦਾ ਨਹੀਂ ਰਹਿੰਦੇ। ਜਿਨ ਕੀਤਾ ਤਿਸੈ ਨਾ ਜਾਣਈ, ਮਨਮੁਖ ਪਛ ਨਾਪਾਕ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹਨੇ ਤੈਨੂੰ ਪੈਦਾ ਕੀਤਾ ਹੈ, ਜਿਹਨੇ ਇੰਨੇ ਸੁੱਖ ਦਿੱਤੇ ਨੇ, ਤੂੰ ਉਹਨੂੰ ਭੁੱਲੀ ਬੈਠਾ ਹੈ। ਤੂੰ ਮਨ ਪਿੱਛੇ ਲੱਗ ਕੇ ਪਸ਼ੂਆਂ ਵਾਲੇ ਕੰਮ ਕਰਦਾ ਹੈ, ਤੂੰ ਅਪਵਿੱਤਰਤਾ ਵਾਲੇ ਕੰਮ ਕਰਦਾ ਹੈ ਨਾਮ ਤੋਂ ਟੁੱਟ ਕੇ। ਇੱਕ ਤਾਂ ਪਹਿਲਾਂ ਹੀ ਨਾਮ ਤੋਂ ਟੁੱਟ ਗਿਆ ਤੇ ਦੂਸਰਾ ਕੰਮ ਐਸੇ ਕਰਨ ਲੱਗ ਗਿਆ ਜਿਹਦੇ ਨਾਲ ਪਰਮਾਤਮਾ ਦੀ ਨਾਰਾਜ਼ਗੀ ਖੱਟੇਗਾ, ਜਿਹਦੇ ਨਾਲ ਪਰਮਾਤਮਾ ਤੋਂ ਹੋਰ ਦੂਰ ਹੋ ਜਾਏਗਾ। ਤੇ ਇੱਕ ਤਾਂ ਗੁਨਾਹ ਗੁਨਾਹ ਕਰੇ ਤੇ ਦੂਸਰਾ ਬਚਾਉਣ ਵਾਲੇ ਤੋਂ ਦੂਰ ਹੋ ਗਿਆ। ਸਤਿਗੁਰੂ ਇਸ ਕਰਕੇ ਸਾਨੂੰ ਸਮਝਾਉਂਦੇ ਨੇ, ਅੰਤਰ ਬਾਹਰ ਰਵ ਰਹਿਆ, ਤਿਸਨੋ ਜਾਣੈ ਦੂਰ। ਕਿੱਡੀ ਨਲਾਇਕੀ ਹੈ ਇਨਸਾਨ ਦੀ ਕਿ ਪਰਮਾਤਮਾ ਸਾਡੇ ਤੋਂ ਦੂਰ ਨਹੀਂ ਹੈ, ਉਹ ਸਾਡੇ ਹਿਰਦੇ ਵਿੱਚ ਵੀ ਵਰਤਦਾ ਹੈ ਤੇ ਬਾਹਰ ਵੀ ਸਭ ਸੰਸਾਰ ਦੇ ਵਿੱਚ ਉਹ ਵਰਤਦਾ ਹੈ।
ਜੋ ਦੀਸੈ ਸੋ ਤੇਰਾ ਰੂਪ, ਜੋ ਨਜ਼ਰ ਆਂਦਾ ਹੈ ਉਹ ਪਰਮਾਤਮਾ ਦਾ ਸਰੂਪ ਹੈ। ਉਹ ਹਰ ਥਾਂ ਵਰਤ ਰਿਹਾ ਹੈ, ਹਰ ਥਾਂ ਵਿਆਪਕ ਹੈ। ਲੇਕਿਨ ਤਿਸਨੂੰ ਜਾਣੈ ਦੂਰ, ਤੂੰ ਉਸ ਨੂੰ ਦੂਰ ਸਮਝਦਾ ਹੈ। ਸਤਿਗੁਰਾਂ ਨੇ ਕਿਹਾ ਕਿ ਤਾਈਓ ਤੇ ਗਲਤੀਆਂ ਕਰਦਾ ਹੈ, ਜਾਣਦਾ ਨਹੀਂ, ਸਮਝਦਾ ਨਹੀਂ ਕਿ ਉਹ ਦੂਰ ਨਹੀਂ, ਨੇੜੇ ਹੈ। ਇਸ ਲਈ ਉਸ ਨੂੰ ਸੰਬੋਧਿਤ ਹੋ ਕੇ ਸਤਿਗੁਰਾਂ ਨੇ ਬਚਨ ਕਰੇ ਨੇ, ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਿਛ ਕਰੀ ਸੋ ਤੇਰੇ ਹਜ਼ੂਰ। ਜੋ ਕੁਛ ਮੈਂ ਕਰਦਾ ਤੇਰੇ ਸਾਹਮਣੇ ਕਰ ਰਿਹਾ, ਇਹ ਜਾਣ ਕੇ ਕਿ ਤੂੰ ਨਹੀਂ ਹੈ, ਤੂੰ ਨਹੀਂ ਹੈ। ਕਿਉਂਕਿ ਤ੍ਰਿਸ਼ਨਾ ਲਾਗੀ ਰਚ ਰਹਿਆ, ਅੰਤਰ ਹਉਮੈ ਕੂਰ। ਮਾਇਆ ਦੀ ਤ੍ਰਿਸ਼ਨਾ ਵਿੱਚ ਫਸਿਆ, ਉਹਨਾਂ ਚ ਰਚਿਆ ਹੋਇਆ। ਇਸ ਲਈ ਉਹਦੇ ਕਾਰਨ ਅੰਦਰ ਝੂਠਾ ਅਹੰਕਾਰ ਬਣ ਗਿਆ, ਅਹੰਕਾਰੀ ਹੋ ਗਿਆ। ਭਗਤੀ ਨਾਮ ਵਿਹੂਣਿਆ ਆਵੈ ਬੰਝੈ ਪੂਰ। ਇਹ ਗੱਲ ਜਾਣ ਲਈ, ਜਿਹੜੇ ਪਰਮਾਤਮਾ ਦੀ ਭਗਤੀ ਨਹੀਂ ਕਰਦੇ, ਜਿਹੜੇ ਨਾਮ ਨਹੀਂ ਜਪਦੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅੱਜ ਦੇ ਸਮੇਂ ਵਿੱਚ ਉਹ ਆਪਣੇ ਆਪ ਨੂੰ ਬੜਾ ਸੁਚੇਤ ਤੇ ਸਿਆਣਾ ਸਮਝਦੇ ਨੇ। ਬਹੁਤ ਉਹਨਾਂ ਕੋਲ ਦਲੀਲਾਂ ਹੈ ਕਿ ਕਿਹੜਾ ਰੱਬ, ਕਿਹੜਾ ਪਰਮਾਤਮਾ ਕਿੱਥੇ ਹੈ, ਝੂਠ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਜੇ ਹੈ ਤਾਂ ਮੈਨੂੰ ਸਾਹਮਣੇ ਦਿਖਾਓ। ਤੇ ਇਸ ਕਰਕੇ ਜਿਹੜੇ ਭਗਤੀ ਤੇ ਨਾਮ ਤੋਂ ਸੱਖਣੇ ਨੇ, ਸਤਿਗੁਰੂ ਕਹਿੰਦੇ ਨੇ ਉਹਨਾਂ ਦਾ ਆਣਾ ਜਾਣਾ ਇਸ ਸੰਸਾਰ ਦੇ ਵਿੱਚ ਬਰਕਰਾਰ ਰਹਿੰਦਾ ਹੈ, ਉਹ ਛੁੱਟਦੇ ਨਹੀਂ ਹੈ ਬੰਧਨਾਂ ਚੋਂ। ਇਸ ਲਈ ਸਤਿਗੁਰੂ ਪਾਤਸ਼ਾਹ ਨੇ ਇਹ ਬਚਨ ਕਰੇ ਨੇ। ਕਹਿੰਦੇ ਨੇ ਉਸ ਨੂੰ ਦੂਰ ਸਮਝਦਾ ਹੈ ਇਨਸਾਨ, ਭਗਤੀ ਤੇ ਨਾਮ ਤੋਂ ਸੱਖਣਾ ਇਸ ਤਰ੍ਹਾਂ ਆ ਰਿਹਾ ਹੈ, ਜਮ ਜਮ ਮਰੈ ਮਰੈ ਫੇਰ ਜੰਮੈ, ਬਹੁਤ ਸਜਾਏ ਪੈ ਦੇਸ਼ ਲੰਮੈ। ਗੱਲ ਲੰਮੀ ਪੈ ਗਈ, ਜ਼ਿਆਦਾ ਮੁਸ਼ਕਲ 'ਚ ਫਸ ਗਿਆ। ਰਾਖ ਲੇਹ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਅਰਦਾਸ ਹੀ ਕਰੀਏ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਸੀਂ ਅਰਦਾਸ ਹੀ ਕਰੀਏ ਸਾਰੇ। ਐ ਕਰਨਹਾਰ ਪਤੀ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਸਾਨੂੰ ਰੱਖ ਲਓ, ਸਾਡੇ ਤੇ ਕਿਰਪਾ ਕਰਕੇ ਸਾਨੂੰ ਬਚਾ ਲਓ, ਡੁੱਬਦੇ ਜਾਂਦਿਆਂ ਨੂੰ ਤਾਰ ਲਓ।
ਇਸ ਮਾਇਆ ਦੀ ਨਦੀ ਵਿੱਚ ਰੁੜ੍ਹਦਿਆਂ ਜਾਂਦਿਆਂ ਨੂੰ ਰੱਖ ਲਿਓ। ਸਤਿਗੁਰੂ ਵਾਹਿਗੁਰੂ ਜੀਓ, ਜੀ ਜੰਤਾਂ ਤੇ ਦਇਆ ਕਰੋ, ਕਿਰਪਾ ਕਰੋ, ਆਪਣੇ ਨਾਮ ਨਾਲ ਜੋੜ ਕੇ ਰੱਖੋ ਤਾਂ ਕਿ ਇਹਨਾਂ ਦਾ ਜੀਵਨ ਸਫਲ ਹੋ ਜਾਏ। ਸਤਿਗੁਰੂ ਕਹਿੰਦੇ ਨੇ, ਇਹ ਸਾਰੀਆਂ ਬਖਸ਼ਿਸ਼ਾਂ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਨਹੀਂ ਕਰ ਸਕਦਾ। ਬਿਨ ਪ੍ਰਭ ਕੋਇ ਨਾ ਰਖਨਹਾਰ, ਮਹਾ ਬਿਕਟ ਜਮ ਭਇਆ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹੜਾ ਜਮ ਹੈ ਨਾ, ਉਹ ਬੜਾ ਅਵੈੜਾ ਹੈ, ਬੜਾ ਕੌੜਾ ਹੈ, ਬੜਾ ਦੁੱਖ ਦੇਣ ਵਾਲਾ ਹੈ। ਉਸ ਤੋਂ ਬਚਾਉਣ ਵਾਲਾ ਪਰਮਾਤਮਾ ਤੋਂ ਬਿਨਾਂ ਕੋਈ ਵੀ ਨਹੀਂ। ਇਹ ਗੱਲ ਯਾਦ ਰੱਖਿਓ। ਇਸ ਲਈ ਸਤਿਗੁਰੂ ਬਚਨ ਕਰਦੇ ਨੇ, ਨਾਨਕ ਨਾਮ ਨਾ ਬੀਸਰੋ, ਕਰ ਆਪਣੀ ਹਰ ਮਇਆ। ਹੇ ਵਾਹਿਗੁਰੂ, ਨਾਨਕ ਦਾਸ ਤੇਰੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਵਾਹਿਗੁਰੂ ਜੀ ਆਪਣੀ ਮਿਹਰ ਕਰ ਕਿ ਮੈਨੂੰ ਤੇਰਾ ਨਾਮ ਨਾ ਭੁੱਲੇ, ਸਦਾ ਯਾਦ ਰਵੇ, ਸਵਾਸ ਸਵਾਸ ਯਾਦ ਰਵੇ, ਰੋਮ ਰੋਮ ਦੇ ਵਿੱਚ ਤੇਰਾ ਨਾਮ ਵਸਿਆ ਰਵੇ। ਇਹ ਅਰਦਾਸ ਹੈ। ਇਸ ਲਈ ਸਤਿਗੁਰਾਂ ਨੇ ਆਖਿਆ ਰਹਾਉ ਦੀ ਪੰਕਤੀ 'ਚ, ਮੇਰੇ ਮਨ ਹਰ ਬਿਨ ਅਵਰ ਨਾ ਕੋਏ, ਪ੍ਰਭ ਸ਼ਰਣਾਈ ਸਦਾ ਰਹੋ, ਦੂਖ ਨਾ ਵਿਆਪੈ ਕੋਏ। ਉਹ ਸੁਖੀ ਰਹਿੰਦੇ ਨੇ ਜੋ ਗੁਰੂ ਚਰਨਾਂ ਨਾਲ ਜੁੜੇ ਰਹਿੰਦੇ ਨੇ, ਟੁੱਟੇ ਹੋਏ ਦੁੱਖ ਪਾਉਂਦੇ ਨੇ। ਸੋ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਆਪਣੇ ਚਰਨਾਂ ਨਾਲ ਜੋੜੀ ਰੱਖਿਓ ਤਾਂ ਕਿ ਇਹ ਸਾਡਾ ਜੀਵਨ ਸਫਲ ਹੋ ਸਕੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇੰਨੇ ਕੁ ਅੱਖਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।